और इस वक्त हमारे संवाददाता विवेक हमारे साथ फोन लाइन पर मौजूद हैं। पंजाब विधानसभा सत्र कवर करने के लिए वो पहुंचे हैं। विवेक, सबसे पहले ये बताइए, क्या कुछ खास देखने को मिल रहा है विधानसभा सत्र के दौरान?
ਜੀ ਸੁਧਾ ਜੀ, ਜੇਕਰ ਅੱਜ ਗੱਲ ਕਰੀਏ ਤਾਂ ਅੱਜ ਸ਼ੁਰੂ ਤੋਂ ਹੀ ਲੱਗ ਰਿਹਾ ਸੀਗਾ ਕਿ ਹੰਗਾਮੇ ਭਰਿਆ ਅੱਜ ਪਹਿਲਾ ਦਿਨ ਹੋ ਸਕਦਾ। ਹਾਲਾਂਕਿ ਅੱਜ ਕੁਛ ਐਡਾ ਖਾਸ ਇਵੈਂਟ ਜਿਹੜਾ ਹੁੰਦਾ ਕਿ ਵਿਧਾਨ ਸਭਾ ਦੇ ਵਿੱਚ ਉਹ ਨਹੀਂ ਸੀਗਾ, ਕਿਸੇ ਤਰੀਕੇ ਦਾ ਬਿੱਲ ਪੇਸ਼ ਨਹੀਂ ਹੋਣਾ ਸੀ, ਕਿਸੇ ਮੁੱਦੇ ਤੇ ਬਹਿਸ ਨਹੀਂ ਸੀ ਹੋਣੀ। ਜਸਟ ਰਾਜਪਾਲ ਦੇ ਵੱਲੋਂ ਆਪਣਾ ਭਾਸ਼ਣ ਦਿੱਤਾ ਜਾਣਾ ਸੀ ਤੇ ਉਸ ਤੋਂ ਬਾਅਦ ਵਿਛੜੀਆਂ ਰੂਹਾਂ ਨੂੰ ਸ਼ਰਧਾਂਜਲੀ ਦਿੱਤੀ ਜਾਣੀ ਸੀ ਤੇ ਉਸ ਤੋਂ ਬਾਅਦ ਇਹ ਪੂਰਾ ਪ੍ਰੋਗਰਾਮ ਜਿਹੜਾ ਹੈ ਅੱਜ ਦਾ ਬਜਟ ਇਜਲਾਸ ਸੰਪੰਨ ਹੋ ਜਾਣਾ ਸੀ ਤੇ ਉਸ ਤੋਂ ਬਾਅਦ 2 ਦਿਨਾਂ ਬਾਅਦ ਮੁੜ ਤੋਂ ਜਿਹੜਾ ਸੋਮਵਾਰ ਨੂੰ ਇਸ ਦੇ ਰਾਜਪਾਲ ਦੇ ਭਾਸ਼ਣ ਦੇ ਉੱਤੇ ਬਹਿਸ ਸ਼ੁਰੂ ਹੋਣੀ ਸੀਗੀ। ਪਰ ਜਦੋਂ ਹੀ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਬਾਜਵਾ ਗੈਲਰੀ ਦੇ ਵਿੱਚ ਪਹੁੰਚਦੇ ਨੇ, ਜਿੱਥੇ ਗੱਡੀਆਂ ਲੱਗਦੀਆਂ ਨੇ, ਗੇਟ ਤੇ ਐਂਟਰੀ ਹੁੰਦੀ ਹੈ, ਸੋ ਉਸੇ ਸਮੇਂ ਉਹਨਾਂ ਨੇ ਸਥਿਤੀ ਸਪਸ਼ਟ ਕੀਤੀ ਸੀ ਕਿ ਅੱਜ ਕਿਸਾਨਾਂ ਦੇ ਮੁੱਦੇ ਤੇ ਅਸੀਂ ਇਸ ਦਾ ਜਿਹੜਾ ਘਿਰਾਓ ਪੰਜਾਬ ਸਰਕਾਰ ਦਾ ਉਹ ਕਰਾਂਗੇ ਜ਼ਰੂਰ। ਬੇਸ਼ੱਕ ਅੱਜ ਪਹਿਲਾ ਦਿਨ ਹੈ ਪਰ ਹੰਗਾਮਿਆਂ ਭਰਿਆ ਇਹ ਹੋ ਸਕਦਾ। ਸੋ ਉੱਥੋਂ ਹੀ ਅੰਦਾਜ਼ੇ ਜਿਹੜੇ ਲੱਗਣੇ ਉਹ ਸ਼ੁਰੂ ਹੋ ਗਏ ਸੀਗੇ, ਕਿਉਂਕਿ ਉਹ ਲਗਾਤਾਰ ਕਹਿ ਰਹੇ ਸੀ ਕਿ ਅਸੀਂ ਪੰਜਾਬ ਸਰਕਾਰ ਦੀ ਕਾਰਗੁਜ਼ਾਰੀ ਤੋਂ ਨਾ ਖੁਸ਼ ਹਾਂ, ਕਿਸਾਨ ਮਸਲੇ ਨੂੰ ਲੈ ਕੇ ਜਿਸ ਤਰੀਕੇ ਦੀ ਜ਼ੀਰੋ FIR Shubhkaran ਮਾਮਲੇ ਦੇ ਵਿੱਚ ਕੀਤੀ ਗਈ ਹੈ, ਸੋ ਉਸ ਤੋਂ ਨਾ ਖੁਸ਼ ਹੈ ਪੰਜਾਬ ਸਰਕਾਰ ਦੇ ਕੰਮ ਤੋਂ। ਤੇ ਉਹਨਾਂ ਨੇ ਕਿਹਾ ਕਿ ਇੱਥੇ ਤੱਕ ਕੀ ਕਹਿ ਦਿੱਤਾ ਸੀ ਕਿ ਮੁੱਖ ਮੰਤਰੀ ਸਾਹਿਬ ਜਿਹੜਾ ਨੇ ਭਗਵੰਤ ਮਾਨ, ਉਹ ਆਪਣੇ ਅਹੁਦੇ ਤੋਂ ਅਸਤੀਫਾ ਦੇ ਦੇਣ, ਕਿਉਂਕਿ ਗ੍ਰਹਿ ਮੰਤਰੀ ਵੀ ਉਹੀ ਨੇ ਤੇ ਪੰਜਾਬ ਦੇ ਵਿੱਚ ਲਗਾਤਾਰ ਜਿਹੜੀਆਂ ਸਥਿਤੀਆਂ ਬਣ ਰਹੀਆਂ ਨੇ ਉਹ ਗੈਂਗਸਟਰਵਾਦ ਨੂੰ ਪ੍ਰੇਰਿਤ ਕਰ ਰਹੀਆਂ ਨੇ ਕਿ ਹਰਿਆਣਾ ਹਦੂਦ ਦੇ ਵਿੱਚ ਆ ਕੇ ਬੈਠਾ ਹੋਇਆ ਤੇ ਦੂਸਰੇ ਪਾਸੇ ਚਰਨਜੀਤ ਸਿੰਘ ਚੰਨੀ ਹੋਰਾਂ ਨੂੰ ਵੀ ਧਮਕੀ ਮਿਲੀ ਹੋਈ ਸੀ ਗੈਂਗਸਟਰਾਂ ਦੇ ਵੱਲੋਂ। ਸੋ ਇਹ ਦੋ ਮੁੱਦੇ ਲੈ ਕੇ ਜਿਹੜਾ ਆ ਕਾਫੀ ਅੱਜ ਬਵਾਲ ਹੋ ਸਕਦਾ ਸੀ। ਤੇ ਉਸ ਤੋਂ ਬਾਅਦ ਰਾਜਾ ਵੜਿੰਗ ਜਿਹੜੇ ਕਿ ਪੰਜਾਬ ਕਾਂਗਰਸ ਦੇ ਪ੍ਰਧਾਨ ਨੇ, ਉਹ ਵੀ ਹੱਥ ਦੇ ਵਿੱਚ ਤਖਤੀਆਂ ਲੈ ਕੇ ਉੱਥੇ ਪਹੁੰਚਦੇ ਨੇ, ਜਿਸ ਦੇ ਵਿੱਚ ਕਿਸਾਨਾਂ ਨੂੰ ਦਿੱਲੀ ਕੂਚ ਕਰਨ ਦੀ ਇਜਾਜ਼ਤ ਤੇ ਪੰਜਾਬ ਦੇ ਬਾਰਡਰਾਂ ਦੇ ਵਿੱਚੋਂ ਹਰਿਆਣਾ ਤੇ ਪੈਰਾਮਿਲਟਰੀ ਫੋਰਸਸ ਨੂੰ ਬਾਹਰ ਭੇਜਣ ਦੀ ਜਿਹੜੀ ਹੈ ਮੰਗ ਕੀਤੀ ਗਈ ਸੀ। ਇਸ ਤੋਂ ਇਲਾਵਾ ਸ਼ੁਭਕਰਨ ਦੇ ਮਾਮਲੇ ਦੇ ਵਿੱਚ ਜਿਹੜਾ FIR ਹੈ ਉਹ ਵੀ ਕਰਨ ਨੂੰ ਕਹੀ ਗਈ ਸੀ ਕਿ ਅਨਿਲ ਵਿਜ ਜੋ ਨੇ ਹਰਿਆਣਾ ਦੇ ਗ੍ਰਹਿ ਮੰਤਰੀ, ਉਹਨਾਂ ਦੇ ਬਾਈ ਨੇਮ ਜਿਹੜਾ ਆ ਪੂਰੀ ਦੀ ਪੂਰੀ FIR ਹੋਵੇ। ਪਰ ਪੰਜਾਬ ਸਰਕਾਰ ਦੇ ਵੱਲੋਂ ਇੱਕ ਸਪੈਸ਼ਲ ਕਮੇਟੀ ਬਣਾਈ ਗਈ ਹੈ ਜਿਹਨੇ ਇਨਵੈਸਟੀਗੇਸ਼ਨ ਕਰਨੀ ਹੈ, ਸੋ ਉਸ ਤੋਂ ਨਾ ਖੁਸ਼ ਸੀਗੇ। ਸੋ ਉੱਥੋਂ ਹੀ ਸਥਿਤੀਆਂ ਸਪਸ਼ਟ ਹੋ ਗਈਆਂ ਸੀਗੀਆਂ ਕਿ ਅੱਜ ਦਾ ਸੈਸ਼ਨ ਜਿਹੜਾ ਆ ਉਹ ਹੰਗਾਮੇ ਭਰਿਆ ਹੋ ਸਕਦਾ, ਪਰ ਇਸ ਤੱਕ ਉਮੀਦ ਨਹੀਂ ਸੀਗੀ ਕਿ ਸਿਰਫ ਗਵਰਨਰ ਬਨਵਾਰੀ ਲਾਲ ਪੁਰੋਹਿਤ ਦਾ ਭਾਸ਼ਣ ਵੀ ਜਿਹੜਾ ਆ ਉਹ ਵੀ ਪੂਰਾ ਨਹੀਂ ਹੋਣ ਦਿੱਤਾ ਜਾਵੇਗਾ, ਕਿਉਂਕਿ ਉਸ ਤੋਂ ਬਾਅਦ ਲਗਾਤਾਰ ਬਾਹਰ ਤੋਂ ਹੀ ਅੰਦਰ ਵਿਧਾਨ ਸਭਾ ਜਿੱਥੇ ਸੈਸ਼ਨ ਚੱਲਦਾ ਹੈ ਸੁਧਾ ਜੀ, ਉੱਥੇ ਤੱਕ ਪੰਜਾਬ ਕਾਂਗਰਸ ਦੀ ਸਾਰੀ ਲੀਡਰਸ਼ਿਪ ਹੱਥ 'ਚ ਤਖਤੀਆਂ ਲੈ ਕੇ ਨਾਅਰੇਬਾਜ਼ੀ ਕਰਦੀ ਗਈ ਤੇ ਹੋਇਆ ਵੀ ਬਿਲਕੁਲ ਉਹੀ ਜਿਸ ਦੀ ਉਮੀਦ ਸਾਰੇ ਮੀਡੀਆ ਕਰਮੀ, ਸਾਰੇ ਮੀਡੀਆ ਅਦਾਰੇ ਤੇ ਪੰਜਾਬ ਦੇ ਲੋਕ ਲਗਾ ਰਹੇ ਸੀਗੇ ਕਿ ਜਿਵੇਂ ਸੈਸ਼ਨ ਸ਼ੁਰੂ ਹੋਇਆ, ਰਾਜਪਾਲ ਦਾ ਅੱਧਾ ਭਾਸ਼ਣ ਹੋਇਆ, ਸੋ ਉਸੇ ਸਮੇਂ ਜਿਹੜੀਆਂ ਨਾਅਰੇਬਾਜ਼ੀ ਉਹ ਸੈਸ਼ਨ ਦੇ ਵਿੱਚ ਸ਼ੁਰੂ ਹੋ ਗਈ। ਪ੍ਰਤਾਪ ਸਿੰਘ ਬਾਜਵਾ ਦੀ ਤੁਸੀਂ ਲਾਈਵ ਦੇ ਵਿੱਚ ਆਵਾਜ਼ ਸੁਣ ਸਕਦੇ ਹੋ ਕਿ ਉਹ ਜਿਹੜਾ ਸਿੱਧਾ ਟਿੱਕਾ ਟਿੱਪਣੀ ਕਰ ਰਹੇ ਸੀਗੇ, ਕਿਉਂਕਿ ਅੱਜ ਵੀ ਉਹਨਾਂ ਦੇ ਵੱਲੋਂ ਮੁੱਦੇ ਚੁੱਕੇ ਗਏ। ਸੋ ਜਦੋਂ ਭਾਸ਼ਣ ਚੱਲ ਰਿਹਾ ਸੀ, ਅੱਧੇ ਦੇ ਵਿੱਚ ਨਾਅਰੇਬਾਜ਼ੀ ਸ਼ੁਰੂ ਹੋ ਗਈ ਤਾਂ ਗਵਰਨਰ ਜਿਹੜਾ ਨੇ ਉਹਨਾਂ ਨੇ 2-4 ਵਾਰ ਕਿਹਾ ਵੀ ਕਾਂਗਰਸ ਲੀਡਰਸ਼ਿਪ ਨੂੰ ਕਿ ਮੈਨੂੰ ਮੇਰਾ ਭਾਸ਼ਣ ਪੂਰਾ ਕਰ ਲੈਣ ਦਿਓ, ਪਰ ਉਸ ਤੋਂ ਬਾਅਦ ਕੁਲਤਾਰ ਸਿੰਘ ਸੰਧਵਾਂ ਜੋ ਕਿ ਸਪੀਕਰ ਨੇ ਵਿਧਾਨ ਸਭਾ ਦੇ, ਉਹਨਾਂ ਦੇ ਵੱਲੋਂ ਵੀ ਕਿਹਾ ਗਿਆ ਕਿ ਗਵਰਨਰ ਸਾਹਿਬ ਨੂੰ ਉਹਨਾਂ ਦਾ ਭਾਸ਼ਣ ਪੂਰਾ ਕਰ ਲੈਣ ਦਿਓ, ਪਰ ਭਾਸ਼ਣ ਪੂਰਾ ਨਹੀਂ ਹੋਇਆ ਤੇ ਉੱਤੋਂ ਗਵਰਨਰ ਬਨਵਾਰੀ ਲਾਲ ਪੁਰੋਹਿਤ ਜਿਹੜਾ ਨੇ ਉਹ ਗੁੱਸੇ ਦੇ ਵਿੱਚ ਕਹਿ ਕੇ ਗਏ ਕਿ ਇਹ ਭਾਸ਼ਣ ਨੂੰ ਪੂਰਾ ਸਮਝ ਲਿਆ ਜਾਵੇ। ਤੇ ਉਸ ਤੋਂ ਬਾਅਦ ਕਾਂਗਰਸ ਜਿਹੜੀ ਹੈ ਆਗੂ ਲੀਡਰਸ਼ਿਪ ਹੈ, ਉਹ ਸਾਰੀ ਉੱਥੋਂ ਬਾਈਕਾਟ ਕਰਕੇ ਸੈਸ਼ਨ ਤੋਂ ਬਾਹਰ ਆ ਗਈ, ਮੀਡੀਆ ਦੇ ਰੂਬਰੂ ਹੋਏ ਤੇ ਉੱਥੇ ਉਹਨਾਂ ਨੇ ਫਿਰ ਤੋਂ ਸਵਾਲ ਚੁੱਕੇ ਕਿ ਜਿਹੜਾ ਪੰਜਾਬ ਸਰਕਾਰ ਹੈ ਉਹ ਸਿਰਫ ਲੋਕਾਂ ਨੂੰ ਜਿਹੜਾ ਆ ਲੋਕ ਲੁਭਾਵਣੇ ਬਿੱਲ ਲਿਆ ਕੇ ਬਜਟ ਪੇਸ਼ ਕਰਕੇ ਸਿਰਫ ਲੋਕ ਸਭਾ ਚੋਣਾਂ ਜਿੱਤਣਾ ਚਾਹੁੰਦੀ ਹੈ ਤੇ ਲੋਕਾਂ ਦੇ ਨਾਲ ਕੋਈ ਹਮਦਰਦੀ ਨਹੀਂ ਹੈ। ਤੇ ਉਸ ਤੋਂ ਬਾਅਦ ਹੁਣ ਹਰਪਾਲ ਸਿੰਘ ਚੀਮਾ ਜਿਹੜੇ ਫਾਈਨੈਂਸ ਮਿਨਿਸਟਰ ਨੇ, ਇਹ ਸੈਸ਼ਨ ਉਹਨਾਂ ਦੇ ਲਈ ਕਾਫੀ ਅਹਿਮ ਹੈ ਕਿਉਂਕਿ ਬਜਟ ਪੇਸ਼ ਕਰਨਾ 5 ਤਰੀਕ ਨੂੰ, ਤੇ ਉਹਨਾਂ ਨੇ ਵੀ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ ਤੇ ਉਸ ਦੇ ਵਿੱਚ ਕਿਹਾ ਹੈ ਕਿ ਜੋ ਅੱਜ ਪੰਜਾਬ ਕਾਂਗਰਸ ਦਾ ਰਵੱਈਆ ਰਿਹਾ ਕਿਤੇ ਨਾ ਕਿਤੇ ਉਹ ਨਿੰਦਣਯੋਗ ਹੈ। ਸੋ ਇਸ ਤਰੀਕੇ ਦੀ ਸਿਆਸਤ ਹੁਣ ਪਹਿਲੇ ਦਿਨ ਹੀ ਜਿਹੜਾ ਬਜਟ ਸੈਸ਼ਨ ਨੂੰ ਲੈ ਕੇ ਸ਼ੁਰੂ ਹੋ ਗਈ ਹੈ। ਸੁਧਾ ਜੀ।
जी विवेक, ये भी बताइए, जैसा कि आपने कहा कि काफी महत्वपूर्ण सेशन ये माना जा रहा है आम आदमी पार्टी के लिए, क्योंकि पंजाब में आम आदमी पार्टी की सरकार है और लोकसभा चुनाव काफी नजदीक है। क्या ये माना जाए कि कांग्रेस कहीं ना कहीं परसेप्शन क्रिएट करने की कोशिश कर रही है, ये दिखाने की कोशिश की जा रही है कि भाई हम तो किसानों के साथ हैं, लेकिन कहीं ना कहीं आम आदमी पार्टी जो है वो किसानों के साथ नहीं है, दबाव बनाने की कोशिश की जा रही है कांग्रेस के द्वारा आम आदमी पार्टी पर?
ਜੀ ਸੁਧਾ ਜੀ, ਕਹਿ ਸਕਦੇ ਹਾਂ ਕਿ ਇਸ ਸਮੇਂ ਜਿਹੜਾ ਇੱਕ ਲੋਕ ਹਿੱਤ ਦਾ ਅੰਦੋਲਨ ਚੱਲ ਰਿਹਾ, ਕਿਸਾਨੀ ਅੰਦੋਲਨ, ਕਿਸਾਨ ਸੜਕਾਂ ਤੇ ਨੇ, ਉਹ ਕਿਤੇ ਨਾ ਕਿਤੇ ਸਿਰਫ ਇੱਕ ਰੋਟੀਆਂ ਸੇਕਣ ਦਾ ਮੁੱਦਾ ਜਿਹੜਾ ਹੈ ਸਿਆਸੀ ਪਾਰਟੀਆਂ ਦੇ ਲਈ ਬਣਦਾ ਜਾ ਰਿਹਾ। ਕਿਉਂਕਿ ਜੇਕਰ ਮੁੱਖ ਮੰਤਰੀ ਭਗਵੰਤ ਮਾਨ ਦੀ ਗੱਲ ਕਰੀਏ ਤਾਂ ਮੀਟਿੰਗਾਂ ਦੇ ਵਿੱਚ ਬੈਠੇ ਜ਼ਰੂਰ ਨੇ ਤੇ ਉੱਥੇ ਹੀ ਕੇਂਦਰੀ ਮੰਤਰੀ ਇਹ ਵੀ ਕਹਿ ਰਹੇ ਨੇ ਕਿ ਸਿਰਫ ਡੈਡਲੌਕ ਬਣਨ ਦਾ ਕਾਰਨ ਜਿਹੜਾ ਆ ਉਹ ਮੁੱਖ ਮੰਤਰੀ ਭਗਵੰਤ ਮਾਨ ਨੇ, ਤੇ ਪੰਜ ਫਸਲਾਂ ਤੇ ਜਿਸ ਤੇ ਐਮਐਸਪੀ ਦਿੱਤੀ ਜਾਣੀ ਹੈ ਉਹ ਵੀ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਹੀ ਸਪਾਂਸਰ ਕੀਤੀਆਂ ਗਈਆਂ ਸੀ ਕੇਂਦਰ ਸਰਕਾਰ ਨੂੰ। ਸੋ ਉੱਥੇ ਵਿਰੋਧੀ ਧਿਰ ਨੂੰ ਵੀ ਮੌਕਾ ਮਿਲ ਗਿਆ ਕਿ ਜਿਸ ਤਰੀਕੇ ਦੀ ਕਾਰਵਾਈ ਉੱਥੇ ਕੀਤੀ ਗਈ ਹੈ ਪੰਜਾਬ ਦੇ ਕਿਸਾਨਾਂ ਦੇ ਉੱਤੇ ਕਿ ਡਰੋਨ ਦੇ ਰਾਹੀਂ ਆਂਸੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਨੇ। ਸੋ ਹੁਣ ਉਸ ਤੋਂ ਬਾਅਦ ਕਈ ਹੋਰ ਤਰੀਕੇ ਦੀਆਂ ਕਾਰਵਾਈਆਂ ਕਿ ਪੰਜਾਬ ਦੀ ਹੱਦ ਦੇ ਵਿੱਚ ਆ ਕੇ ਟਰੈਕਟਰ ਭੰਨ ਦਿੱਤੇ ਗਏ, ਗੱਡੀਆਂ ਨੂੰ ਨੁਕਸਾਨ ਪਹੁੰਚਾਇਆ ਗਿਆ, ਮੈਡੀਕਲ ਸੁਵਿਧਾਵਾਂ ਦੇ ਉੱਤੇ ਜਿਹੜਾ ਹਮਲਾ ਕੀਤਾ ਗਿਆ। ਸੋ ਉਹ ਮੁੱਦਾ ਜਿਹੜਾ ਆ ਉਹ ਬਕਾਇਦਾ ਵਿਰੋਧੀ ਧਿਰ ਨੇ ਚੱਕਿਆ। ਪੰਜਾਬ ਕਾਂਗਰਸ ਲਗਾਤਾਰ ਪਹਿਲੇ ਦਿਨ ਤੋਂ ਹੀ ਕਿਸਾਨਾਂ ਦੇ ਉੱਤੇ ਜਦੋਂ ਅੱਥਰੂ ਗੈਸ ਦੇ ਗੋਲਿਆਂ ਦੀ ਬਰਸਾਤ ਹੋਈ 13 ਫਰਵਰੀ ਨੂੰ, ਉਦੋਂ ਤੋਂ ਹੀ ਜਿਹੜਾ ਆ ਪੰਜਾਬ ਕਾਂਗਰਸ ਇਸ ਗੱਲ ਦੀ ਮੰਗ ਕਰ ਰਹੀ ਸੀ ਕਿ ਪੰਜਾਬ ਦੀ ਹਦੂਦ ਦੇ ਵਿੱਚ ਆ ਕੇ ਬੈਰੀਕੇਡਿੰਗ ਕਿਵੇਂ ਕੀਤੀ ਗਈ, ਪੰਜਾਬ ਦੀ ਹਦੂਦ ਦੇ ਵਿੱਚ ਆ ਕੇ ਆਂਸੂ ਗੈਸ ਦੇ ਗੋਲੇ ਕਿਵੇਂ ਸੁੱਟੇ ਜਾ ਰਹੇ ਨੇ। ਤੇ ਉੱਥੋਂ ਦੀ ਬਾਅਦ ਇਹ ਲਗਾਤਾਰ ਮੁੱਦੇ ਜਿਹੜਾ ਨੇ ਸੁਧਾ ਜੀ ਉਹ ਵੱਧਦੇ ਹੀ ਜਾ ਰਹੇ ਨੇ ਤੇ ਵਿਰੋਧੀ ਧਿਰ ਰੱਜ ਕੇ ਇਸ ਚੀਜ਼ ਦਾ ਫਾਇਦਾ ਜਿਹੜਾ ਉਹ ਲੈ ਰਹੀ ਹੈ। ਬਿਲਕੁਲ ਠੀਕ ਤੁਸੀਂ ਗੱਲ ਕੀਤੀ ਕਿ ਦਬਾਅ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਸੋ ਲਗਾਤਾਰ ਦਬਾਅ ਹੇਠ ਪੰਜਾਬ ਸਰਕਾਰ ਦਿਖ ਵੀ ਰਹੀ ਹੈ।
चलिए, बहुत बहुत शुक्रिया हमसे बातचीत करने के लिए विवेक, और उम्मीद यही करते हैं कि पंजाब विधानसभा सत्र के दौरान जनता से जुड़े हुए बिल पास हो पाएंगे और कहीं ना कहीं जनता के हित में कई ऐसे फैसले आएंगे जिनसे उनका लाभ होगा, क्योंकि लाखों करोड़ों रुपए खर्च किए जाते हैं जिस तरह से विधानसभा के सेशन होते हैं, और वहां पर अगर जनता से जुड़े हितों को लेकर कोई समाधान नहीं निकल पाएगा तो कहीं ना कहीं नुकसान जनता का ही होगा।
ਧੰਨਵਾਦ
बहुत बहुत धन्यवाद आपका।
ਜੀ। ਜੀ, ਧੰਨਵਾਦ।